ਪਿਰਤੀ ਸੀਲੋਂ ਜਿਹਨੇ ਬਹੁਤ ਵੱਡੇ ਵੱਡੇ ਗੀਤ ਲਿਖੇ ਹੈ ਨਾ, ਜ਼ਿੰਦਗੀ ਤੁਸੀਂ ਹੁਣ ਕਲਾਕਾਰਾਂ ਨਾਲ ਹੀ ਬਿਤਾ ਰਹੇ ਹੋ, ਫੋਰਚੂਨਰ ਗੱਡੀ ਰੱਖੀ ਆ, ਇਹ ਫਿਰ ਕਿਵੇਂ ਹੋਇਆ?
ਮੈਂ ਨਹੀਂ ਨਹੀਂ, ਨਾ ਨਾ ਨਾ, ਬਿਲਕੁਲ ਨਹੀਂ।
ਇਹ ਗੀਤਕਾਰੀ ਨੇ ਲੈ ਕੇ ਦਿੱਤੀ ਕਿ ਤੁਹਾਡੇ ਦੂਜੇ ਜਿਹੜਾ ਪ੍ਰੋਫੈਸ਼ਨ?
ਦਿਲਜੀਤ ਦੋਸਾਂਝ ਦਾ ਇੱਕ ਅਹਿਸਾਨ ਆ ਮੇਰੇ ਉੱਤੇ। ਹਾਂ, ਮੈਨੂੰ ਬਾਬਾ ਬਾਲਕ ਨਾਥ ਦਰਬਾਰ ਨਹੀਂ ਪਤਾ ਸੀ ਕਿੱਥੇ ਆ।
ਅੱਛਾ।
ਜਦੋਂ ਦਲਜੀਤ ਨੂੰ ਇੱਕ ਦੋ ਤੰਗੀਆਂ ਆਈਆਂ ਤਾਂ ਬਾਈ ਕਹਿੰਦਾ ਵੀ ਆਪਾਂ ਬਾਬਾ ਜੀ ਦੇ ਜਾਣਾ। ਬਾਈ ਮੈਨੂੰ ਲੈ ਕੇ ਗਿਆ ਸੀ ਪਹਿਲੀ ਵਾਰੀ ਬਾਬਾ ਬਾਲਕ ਨਾਥ। ਔਰ ਬਾਈ ਨੇ ਪਹਿਲੀ ਵਾਰੀ ਜਾ ਕੇ ਪਹਿਲੀ ਪੌੜੀ ਦੇ ਉੱਤੇ ਮੈਨੂੰ ਕਿਹਾ, ਯਾਰ ਇੱਕ ਐਡੀ ਕੁ ਰੋੜੀ ਦੇਵੇਂਗਾ ਲੱਭ ਕੇ ਸਾਫ਼ ਜੀ।
ਅੱਛਾ। ਹੂੰ
ਬਾਈ ਨੇ ਰੋੜੀ ਥੋੜੀ ਜਿਹੀ ਸਾਫ਼ ਕੀਤੀ, ਪਹਿਲੀ ਪੌੜੀ ਤੋਂ ਲੈ ਕੇ ਉੱਪਰ ਤੱਕ ਬਾਈ ਨੇ ਡੰਡੌਤ ਕੀਤੀ ਬਾਬਾ ਬਾਲਕ ਨਾਥ ਦਰਬਾਰ।
ਹੂੰ ਅੱਛਾ।
ਤਾਂ ਮੈਂ ਲੁਧਿਆਣੇ ਰਹਿ ਗਿਆ। ਫਿਰ ਮੈਨੂੰ ਇਦਾਂ ਸੀ ਵੀ ਯਾਰ ਜਦੋਂ ਔਖਾ ਹੋਇਆ ਸੀ ਤਾਂ ਬਾਈ ਬਾਬਾ ਬਾਲਕ ਨਾਥ ਗਿਆ ਸੀ, ਕਿਉਂ ਨਾ ਮੈਂ ਵੀ ਜਾਵਾਂ।
ਹੂੰ
ਮੈਂ ਔਖਾ ਸੌਖਾ ਹੋ ਕੇ ਮੈਂ ਵੀ ਡੰਡੌਤ ਪਾਈ, ਤੇ ਜਿੱਦਣ ਦੀ ਮੈਂ ਡੰਡੌਤ ਪਾਈ ਆ ਤੇ ਮੇਰੇ ਜਾਗਰਣ ਆ ਜਿਹੜੇ ਉਹ ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਤਿੰਨ ਜ਼ਿਲ੍ਹੇ ਬਹੁਤ ਜ਼ਿਆਦਾ ਨੇ।
ਹੂੰ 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 ਹਾਂ,
ਮੇਰੀ ਸਾਈਕਲ ਲੈਣ ਦੀ ਹਿੰਮਤ ਨਹੀਂ ਸੀਗੀ। ਆਟੋ ਤੋਂ ਲੈ ਕੇ ਫਾਰਚੂਨਰ ਦਾ ਸਫ਼ਰ ਮੇਰਾ ਬਹੁਤ ਵੱਡਾ।
ਇਹ ਨਵੇਂ ਮਾਡਲ ਵਾਲੀ ਫੋਰਚੂਨਰ ਫਿਰ ਬਾਬੇ ਬਾਲਕ ਨਾਥ ਨੇ ਕਿਰਪਾ ਕੀਤੀ ਹੈ।
ਇਹ ਹਾਂਜੀ, ਇਹ ਬਾਬਾ ਜੀ ਦੀਆਂ ਸੰਗਤਾਂ ਦੀ ਮਿਹਰ ਆ, ਉਹਨਾਂ ਦੀ ਕਿਰਪਾ।
ਹਾਂ।